ਕੀ ਕੱਢਿਆ ਤੁਸੀਂ?
ਅੱਜ ਦੀ ਮੀਟਿੰਗ ਦੇ ਵਿੱਚ ਇਹ ਸਿੱਟਾ ਕੱਢਿਆ ਵੀ ਮਿਨੀਮਮ ਏਕਤਾ ਤੇ ਬਹੁਤ ਚਰਚਾਵਾਂ ਹੋਈਆਂ ਨੇ, ਬਹੁਤ ਵਿਸ਼ਾ ਹੋਇਆ ਵੀ ਮਿਨੀਮਮ ਏਕਤਾ ਕਿਵੇਂ ਹੈ, ਕੋਆਰਡੀਨੇਟ ਕੋਈ ਕਿਵੇਂ ਕਿੱਥੇ ਕੀਤਾ ਜਾ ਸਕਦਾ ਹੈ, ਕੋਆਰਡੀਨੇਟ ਐਕਸ਼ਨ ਕੀ ਹੁੰਦੇ ਨੇ, ਮਿਨੀਮਮ।
ਸਮੇਂ SKM ਦੀ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਬਾਹਰ ਆਏ ਨੇ ਉਗਰਾਹਾਂ ਸਾਹਿਬ, ਕਿਵੇਂ ਦੇਖਦੇ ਹੋਗੇ? ਕਿਉਂਕਿ ਪੰਧੇਰ ਸਾਹਿਬ ਇੱਕ ਗੱਲ ਕਹਿ ਕੇ ਗਏ ਨੇ ਕਿ ਘੱਟ ਤੋਂ ਘੱਟ ਜਿਹੜੀ ਸਹਿਮਤੀ ਬਣਦੀ ਨਜ਼ਰ ਆਈ ਹੈਗੀ ਤੇ ਵੱਧ ਤੋਂ ਵੱਧ ਹੀ ਅਸੀਂ ਕੋਸ਼ਿਸ਼ ਕਰਾਂਗੇ।
ਦੇਖੋ, ਜਦੋਂ ਘੱਟ ਤੋਂ ਘੱਟ ਸਹਿਮਤੀ ਤੋਂ ਬਾਅਦ ਜਿਹੜੀ ਮਿਨੀਮਮ ਏਕਤਾ ਹੁੰਦੀ ਹੈ, ਉਸ ਤੋਂ ਬਾਅਦ ਹੀ ਮੈਕਸਿਮਮ ਏਕਤਾ ਦੀ ਗੱਲ ਚੱਲਦੀ ਹੈ।
ਤਾਂ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਹੋਈ ਹੈਗੀ, ਉਹਦਾ ਕੁੱਲ ਸਿੱਟਾ ਕੀ ਕੱਢਿਆ ਤੁਸੀਂ?
ਅੱਜ ਦੀ ਮੀਟਿੰਗ ਦੇ ਵਿੱਚ ਇਹ ਸਿੱਟਾ ਕੱਢਿਆ ਵੀ ਮਿਨੀਮਮ ਏਕਤਾ ਤੇ ਬਹੁਤ ਚਰਚਾਵਾਂ ਹੋਈਆਂ ਨੇ, ਬਹੁਤ ਵਿਸ਼ਾ ਹੋਇਆ ਵੀ ਮਿਨੀਮਮ ਏਕਤਾ ਕਿਵੇਂ ਹੈ, ਕੋਆਰਡੀਨੇਟ ਕੋਈ ਕਿਵੇਂ ਕਿੱਥੇ ਕੀਤਾ ਜਾ ਸਕਦਾ ਹੈ, ਕੋਆਰਡੀਨੇਟ ਐਕਸ਼ਨ ਕੀ ਹੁੰਦੇ ਨੇ, ਮਿਨੀਮਮ ਐਕਸ਼ਨ ਕੀ ਹੁੰਦੇ ਨੇ, ਤੇ ਉਹਦੇ ਤੇ ਚਰਚਾਵਾਂ ਕਾਫੀ ਲੰਮਾ ਚਿਰ ਚੱਲੀਆਂ ਨੇ ਤੇ ਇਹਨੂੰ ਹੁਣ ਪਰਪੱਕ ਰੂਪ 'ਚ ਕਿਹੜਾ ਰੂਪ ਦੇ ਦਈਏ, ਉਹਦੇ ਤੇ ਕੁਝ ਗੱਲਾਂ ਟੈਕਨੀਕਲੀ ਉਹਨਾਂ ਦੇ ਵੀ ਸੋਚਣ ਵਾਲੇ, ਸਾਡੇ ਵੀ ਸੋਚਣ ਵਾਲੇ।
ਪਰ ਤੁਸੀਂ ਅੱਜ ਇੱਕ ਮੀਟਿੰਗ ਕੀਤੀ, ਇਹਦੇ ਵਿੱਚ ਇੱਕ ਨਜ਼ਰ ਆਇਆ ਕਿ ਪਹਿਲੀ ਮੀਟਿੰਗ ਦੇ ਵਿੱਚ ਕਾਕਾ ਸਿੰਘ ਕੋਟੜਾ, ਜਿਹੜੀ ਕਿ ਵੱਡੀ ਜਥੇਬੰਦੀ ਹੈ, Dallewal ਸਾਹਿਬ ਉਹਦੇ ਪ੍ਰਧਾਨ ਨੇ, ਉਹ ਮੌਜੂਦ ਸੀਗੇ, ਪਰ ਇਸ ਵਾਰ ਉਹ ਮੌਜੂਦ ਨਹੀਂ ਸੀਗੇ। ਤਾਂ ਕਿਵੇਂ ਲੱਗਦਾ ਹੈਗਾ ਕਿ ਉਸ ਦਾ ਕੋਈ ਨਾਰਾਜ਼ਗੀ ਹੈ ਜਾਂ ਕਿਸ ਤਰ੍ਹਾਂ, ਜਾਂ ਕੋਈ ਆਪਣੀ ਆਈਡੀਓਲੋਜੀ ਨੂੰ ਲੈ ਕੇ ਜਿਹੜੀ ਸਹਿਮਤੀ ਨਹੀਂ ਬਣ ਪਾ ਰਹੀ?
ਤਕਨੀਕੀ ਕਾਰਨਾਂ ਕਰਕੇ ਨਹੀਂ ਆਏ ਹੋਣੇ, ਐ ਤਾਂ ਨਹੀਂ ਲੱਗਦਾ ਸਾਥੀ ਐ ਨਹੀਂ ਆਏ, ਉਹਨਾਂ ਨੂੰ ਕੋਈ ਕਾਰਨ ਹੋ ਗਿਆ ਹੋਣਾ ਜਿਹਦੇ ਕਰਕੇ ਨਹੀਂ ਆਏ ਉਹ, ਕੋਈ ਐ ਅੜਿੱਕੇ ਵਾਲੀ ਗੱਲ ਹੋ ਗਈ ਹੋਣੀ।
ਤੁਸੀਂ ਵੀ ਅੱਜ ਇੱਕ ਜਿਹੜਾ ਅਗਲਾ ਐਕਸ਼ਨ ਹੈ ਐਲਾਨ ਕੀਤਾ ਹੈਗਾ, ਤਾਂ ਜਿਹੜਾ ਦੂਸਰਾ ਮੋਰਚੇ ਨੇ ਉਹ ਤੁਹਾਡੀ ਸਹਿਮਤੀ ਕਰਨਗੇ ਇਹਦੇ ਵਿੱਚ?
ਨਹੀਂ, ਅੱਜ ਅੱਛਾ ਇਹ ਤਾਂ ਐਕਸ਼ਨ ਅਸੀਂ ਬਹੁਤ ਦੇਰ ਦਾ ਲੈਂਦੇ ਹਾਂ ਜੀ। ਅਸੀਂ ਤਾਂ ਮੈਨੂੰ ਲੱਗਦਾ SKM ਦੀ ਮੀਟਿੰਗ ਦੇ ਵਿੱਚ ਅਸੀਂ ਪ੍ਰੈਸ ਨੋਟ ਦਿੱਤਾ ਵੀ 20 ਤਰੀਕ ਨੂੰ ਅਸੀਂ ਐਮਪੀਆਂ ਦੇ ਦਰਾਂ ਦੇ ਮੂਹਰੇ ਜਾਵਾਂਗੇ ਸਾਰੇ ਭਾਰਤ ਦੇ ਵਿੱਚ। ਇਹ SKM ਦੀ ਜਿਹੜੀ ਆਨਲਾਈਨ ਮੀਟਿੰਗ ਆ, ਉਹਦੇ ਵਿੱਚ ਫੈਸਲਾ ਹੋ ਗਿਆ ਸੀ, ਉਹ ਅਸੀਂ ਕਰ ਰਹੇ ਹਾਂ।
ਤਾਂ ਉਹਦੇ 'ਚ ਸਹਿਮਤੀ ਮਿਲੀ ਹੈਗੀ ਦੋਨਾਂ ਮੋਰਚਿਆਂ ਦੀ ਉਹਨਾਂ ਦੀ?
ਮੋਰਚਿਆਂ ਨੂੰ ਬੇਨਤੀ ਹੈ ਜੀ, ਸਾਡੀ ਤਾਂ ਬੇਨਤੀ ਕੀਤੀ ਹੈ, ਉਹ ਆਪਦੀ ਵਿਚਾਰਨਗੇ ਵੀ ਕੀ ਕਰਨਾ।
ਤਾਂ ਪਰ ਇੱਕ ਚੀਜ਼ ਇਹਦੇ 'ਚ ਸਾਫ਼ ਨਜ਼ਰ ਆ ਰਹੀ ਹੈ ਕਿ ਜਿਹੜੇ ਕਿਸਾਨ ਆਸ ਲਾ ਕੇ ਬੈਠੇ ਨੇ ਕਿ ਮੰਗਾਂ ਨੂੰ ਲੈ ਕੇ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਅੜੀਆਂ ਹੋਈਆਂ ਨੇਗੀਆਂ, ਤਾਂ ਉਸ ਨੂੰ ਲੈ ਕੇ ਸਹਿਮਤੀ ਬਣਦੀ ਨਜ਼ਰ ਨਹੀਂ ਆ ਗਈ, ਤਾਂ ਕਿਸਾਨਾਂ 'ਚ ਨਿਰਾਸ਼ਾ ਨਹੀਂ ਜਾ ਰਹੀ ਤੁਹਾਨੂੰ ਲੱਗਦਾ?
ਮੈਨੂੰ ਤਾਂ ਲੱਗਦਾ ਨਹੀਂ ਵੀ ਮੰਗਾਂ ਤੇ ਕੋਈ ਸਹਿਮਤੀ ਹੈ। ਮੰਗਾਂ ਤੇ ਤਾਂ ਅਸੀਂ ਕਿੰਨੇ ਚਿਰ ਤੋਂ ਲੜ ਰਹੇ ਹਾਂ, ਮੈਨੂੰ ਲੱਗਦਾ 2 ਸਾਲ ਤੇ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਜਿਹੜੀਆਂ, ਤੇ ਉਹ ਲੜ ਰਹੇ ਨੇ, ਉਹਨਾਂ ਤੇ ਅਸੀਂ ਵੀ ਲੜ ਰਹੇ ਹਾਂ। ਤਰੀਕੇ ਆਪੋ ਆਪਣੇ ਨੇ, ਘੋਲ ਰੂਪਾਂ ਦੇ ਵਿੱਚ ਫਰਕ ਹੈ, ਬਸ ਇੰਨਾ ਹੀ ਹੈ।
ਤਾਂ ਤੁਹਾਨੂੰ ਲੱਗਦਾ ਜਿਵੇਂ ਮਰਨ ਵਰਤ ਦਾ 54ਵਾਂ ਦਿਨ ਹੋ ਗਿਆ, ਤਾਂ ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿਉਂਕਿ ਹਾਲਤ ਹੈ ਜਿਹੜੀ ਉਹ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ jagjit
ਗੰਭੀਰਤਾ ਨਾਲ ਲੈ ਰਹੇ ਹਾਂ ਜੀ ਅਸੀਂ, ਇਸੇ ਕਰਕੇ ਕੱਲ੍ਹ ਨੂੰ ਪਰਸੋਂ ਨੂੰ ਐਮਰਜੈਂਸੀ ਐਕਸ਼ਨ ਰੱਖਿਆ ਜੀ।
ਤਾਂ ਲੱਗਦਾ ਕਿ ਭਵਿੱਖ ਦੇ ਵਿੱਚ ਮਤਲਬ ਤਿੰਨੇ ਜਿਹੜੇ ਫੋਰਮ ਨੇ ਇਕੱਠੇ ਹੋ ਸਕਦੇ ਆ?
ਦੇਖੋ, ਸੰਭਾਵਨਾਵਾਂ ਕਦੇ ਰੱਦ ਕਰਦੇ ਹੁੰਦੇ ਜੀ, ਸੰਭਾਵਨਾ ਤਾਂ ਹੁੰਦੀ ਰੱਖੀ ਦੀ ਹੈ, ਆਸ ਤੋਂ ਬਿਨਾਂ ਤਾਂ ਗੱਲ ਨਹੀਂ ਬਣਦੀ ਹੁੰਦੀ।
ਬਿਲਕੁਲ, ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਕਿਹਾ ਹੈਗਾ ਕਿ ਸੰਭਾਵਨਾ ਹੈਗੀ ਜਿਹੜੀ ਉਹ ਹਲੇ ਹੈਗੀ ਹੈ ਸਾਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤਿੰਨੇ ਫੋਰਮਾਂ ਦਾ ਏਕਾ ਹੋ ਸਕਦਾ ਹੈਗਾ। ਫਿਲਹਾਲ ਜਿਹੜਾ 20 ਜਿਹੜਾ ਜਨਵਰੀ ਨੂੰ ਇੱਕ ਵੱਡਾ ਐਲਾਨ ਹੈਗਾ, ਜਿਹੜਾ ਪੰਜਾਬ ਦੇ ਜਿਹੜੇ ਸੰਸਦ ਮੈਂਬਰ ਨੇ ਜਾਂ ਪੂਰੇ ਦੇਸ਼ ਦੇ ਸੰਸਦ ਮੈਂਬਰ ਨੇ, ਸੌਰੀ, ਉਹਨਾਂ ਦੇ ਘਰਾਂ ਦੇ ਬਾਹਰ ਨੇ ਜਿਹੜੇ ਉਹ ਵੱਡੇ ਜਿਹੜੇ ਇਕੱਠ ਨੇ ਉਹ ਕੀਤੇ ਜਾਣਗੇ। ਇਹ SKM ਦੇ ਵੱਲੋਂ ਕਾਲ ਦਿੱਤੀ ਗਈ ਹੈ। ਤੇ ਇਸ ਤੋਂ ਬਾਅਦ ਜਿਹੜਾ APMC act ਹੈਗਾ, ਜਿਹੜਾ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨ ਨੇਤਾਵਾਂ ਨੇ ਦੱਸਿਆ ਕਿ ਉਸ ਨੂੰ ਲੈ ਕੇ ਅਸੀਂ ਇਹਨਾਂ ਦੋਨੇ ਮੋਰਚਿਆਂ ਨੂੰ ਅਪੀਲ ਕੀਤੀ ਹੈ ਕਿ ਇਸ ਨੂੰ ਵੀ ਵਿਚਾਰਿਆ ਜਾਵੇ ਤੇ ਇਸ ਦੇ ਖਿਲਾਫ ਵੀ ਜਿਹੜਾ ਇੱਕ ਸਾਂਝਾ ਐਕਸ਼ਨ ਹੈਗਾ ਜਾਂ ਜਿਹੜਾ ਸੰਘਰਸ਼ ਹੈਗਾ ਉਹ ਵਿੱਢਿਆ ਜਾਵੇ। Punjab Tak ਤੋਂ ਕੁਲਵੀਰ ਸਿੰਘ, ਖਨੌਰੀ ਬਾਰਡਰ, ਸੰਗਰੂਰ।